ਇਸ ਵਕਤ ਦੀ ਵੱਡੀ ਖਬਰ ਹੈ, ਬਿਕਰਮ ਮਜੀਠੀਆ ਦੇ ਘਰ ਵਿਜੀਲੈਂਸ ਦੀਆਂ ਟੀਮਾਂ ਜਿਹੜੀਆਂ ਨੇ ਪਹੁੰਚ ਚੁੱਕੀਆਂ ਨੇ। ਤਾਂ ਇਸ ਵਕਤ ਦੀ ਵੱਡੀ ਖਬਰ ਹੈ, ਵਕੀਲ ਅਰਸ਼ਦੀਪ ਕਲੇਰ ਵੀ ਪਹੁੰਚ ਚੁੱਕੇ ਨੇ, ਜਿੱਥੇ ਕਿ ਵਿਜੀਲੈਂਸ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਵੀ ਵਿਜੀਲੈਂਸ ਦੇ ਜਿਹੜੀਆਂ ਟੀਮਾਂ ਬਿਕਰਮ ਮਜੀਠੀਆ ਦੇ ਘਰ ਪਹੁੰਚ ਚੁੱਕੀਆਂ ਨੇ, ਤਾਂ ਵਕੀਲ ਅਰਸ਼ਦੀਪ ਵੀ ਪਹੁੰਚ ਚੁੱਕੇ ਨੇ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਬਿਕਰਮ ਮਜੀਠੀਆ ਨੂੰ, ਤਾਂ ਹੁਣ ਇੱਕ ਵਾਰ ਫੇਰ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਵੱਧਦੀਆਂ ਨਜ਼ਰ ਆ ਰਹੀਆਂ ਨੇ। ਤਾਂ ਜਿਸ ਤਰ੍ਹਾਂ ਕਿ ਵਿਜੀਲੈਂਸ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਬਿਕਰਮ ਮਜੀਠੀਆ ਜਿਹੜੇ ਨੇ ਉਹਨਾਂ ਨੂੰ ਸਹਿਯੋਗ ਨਹੀਂ ਕਰਦੇ, ਤਾਂ ਉਹਨਾਂ ਨੂੰ ਫਿਰ ਨਿਆਇਕ ਹਿਰਾਸਤ ਦੇ ਵਿੱਚ ਰੱਖਿਆ ਗਿਆ ਸੀ। ਤਾਂ ਹੁਣ ਫੇਰ ਮੁੜ ਕਾਰਵਾਈ ਜਿਹੜੀ ਵਿਜੀਲੈਂਸ ਵੱਲੋਂ ਕੀਤੀ ਗਈ ਹੈ। ਤਾਂ ਇਸ ਮੌਕੇ ਤੇ ਵਿਜੀਲੈਂਸ ਦੀ ਟੀਮ ਜਿਹੜੀ ਹੈ ਬਿਕਰਮ ਮਜੀਠੀਆ ਅਕਾਲੀ ਆਗੂ ਦੇ ਘਰੇ ਪਹੁੰਚੀ ਹੈ, ਤਾਂ ਜਿਸ ਮੌਕੇ ਤੇ ਅਰਸ਼ਦੀਪ ਕਲੇਰ ਵੀ ਉਹਨਾਂ ਦੇ ਨਾਲ ਪਹੁੰਚੇ ਨੇ। ਤਾਂ ਇੱਕ ਵਾਰ ਫੇਰ ਜੋ ਕਿ ਅਕਾਲੀ ਆਗੂ ਬਿਕਰਮਜੀਤ ਮਜੀਠੀਆ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਵਿਜੀਲੈਂਸ ਦਾ ਰਿਮਾਂਡ ਵੀ ਖਤਮ ਹੋਣ ਜਾ ਰਿਹਾ। ਤਾਂ ਉੱਥੇ ਹੀ ਵਿਜੀਲੈਂਸ ਵੱਲੋਂ ਲਗਾਤਾਰ ਬਿਕਰਮਜੀਤ ਮਜੀਠੀਆ ਦੇ ਠਿਕਾਣਿਆਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਇਸ ਦੀ ਜਾਣਕਾਰੀ ਹੋਰ ਲਵਾਂਗੇ ਮੇਰੇ ਸਹਿਯੋਗੀ ਅਮਨ ਸੇਠੀ। ਅਮਨ ਸੇਠੀ, ਕੀ ਜਾਣਕਾਰੀ ਹੈਗੀ ਆ ਜੋ ਬਿਕਰਮ ਮਜੀਠੀਆ ਦੇ ਠਿਕਾਣਿਆਂ ਦੇ ਉੱਤੇ ਵਿਜੀਲੈਂਸ ਵੱਲੋਂ ਲਗਾਤਾਰ ਰੇਡ ਕੀਤੀ ਜਾ ਰਹੀ ਹੈ, ਤਾਂ ਹੁਣ ਅੰਮ੍ਰਿਤਸਰ ਦੇ ਵਿੱਚ ਜਿਹੜੀ ਆ ਉਹ ਰੇਡ ਕੀਤੀ ਗਈ ਹੈ?
ਬਿਲਕੁਲ ਗਗਨ, ਸਮਝਣ ਦੀ ਗੱਲ ਹੈ ਕਿ ਅਗਰ ਮਜੀਠੀਆ ਦੀ ਗੱਲ ਕਰੀਏ, ਬਿਲਕੁਲ ਵਿਜੀਲੈਂਸ ਵੱਲੋਂ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਪੁਲਿਸ ਰਿਮਾਂਡ ਉਹਨਾਂ ਦਾ ਮੰਗਿਆ ਗਿਆ ਚਾਰ ਦਿਨ ਦਾ ਮੁੜ ਤੋਂ, ਤੇ ਉਸ ਤੋਂ ਬਾਅਦ ਜਿਹੜਾ ਹੈ ਨਿਆਂਇਕ ਹਿਰਾਸਤ ਦੇ ਵਿੱਚ ਹਾਲਾਂਕਿ ਉਹਨਾਂ ਨੂੰ ਭੇਜ ਦਿੱਤਾ ਗਿਆ। ਮਜੀਠੀਆ ਦੀ ਗੱਲ ਕਰੀਏ, ਲਗਾਤਾਰ ਮਜੀਠੀਆ ਤੇ ਜਿਹੜੇ ਨੇ ਆਏ ਤੋਂ ਵੱਧ ਸੰਪਤੀ ਦੇ ਜਿਹੜੇ ਨੇ ਆਰੋਪ ਲੱਗ ਰਹੇ ਨੇ ਤੇ ਨਾਲ ਹੀ ਡਰੱਗਸ ਦੇ ਵਿੱਚ ਜਿਹੜਾ ਹੈ ਡਰੱਗਸ ਦੇ ਕਾਰੋਬਾਰ ਦੇ ਵਿੱਚ ਵੀ ਉਹਨਾਂ ਦਾ ਨਾਮ ਜਿਹੜਾ ਹੈ ਬਿਲਕੁਲ ਆ ਰਿਹਾ, ਜਿਹਦੇ ਚੱਲਦੇ ਲਗਾਤਾਰ ਜਿਹੜੀ ਹੈ ਛਾਪੇਮਾਰੀ ਹੈ ਬਿਲਕੁਲ ਚੱਲ ਰਹੀ ਹੈ। ਤੇ ਉੱਥੇ ਹੀ ਅਗਰ ਗੱਲ ਕਰੀਏ ਵਿਜੀਲੈਂਸ ਦੀ, ਤੇ ਵਿਜੀਲੈਂਸ ਵੱਲੋਂ ਜਿਹੜੀ ਹੈ ਦੁਬਾਰਾ ਤੋਂ ਦਬਿਸ਼ ਜਿਹੜੀ ਹੈ ਦਿਖਾਈ ਗਈ ਹੈ। ਜਿਹੜੇ ਉਹਨਾਂ ਦੇ ਰਿਹਾਇਸ਼ੀ ਜਿਹੜੇ ਠਿਕਾਣੇ ਨੇ, ਪੁਖਤਾ ਇਨਪੁਟ ਜਿਹੜੇ ਨੇ ਵਿਜੀਲੈਂਸ ਕੋਲ ਨੇ, ਤੇ ਉੱਥੇ ਜਿਹੜੀ ਹੈ ਬਿਲਕੁਲ ਜਾ ਕੇ ਵਿਜੀਲੈਂਸ ਜਿਹੜੀ ਹੈ ਦੁਬਾਰਾ ਤੋਂ ਘਰ ਦੇ ਵਿੱਚ ਜਿਹੜੀ ਹੈ ਛਾਣਬੀਨ ਕਰਨਾ ਚਾਹੁੰਦੀ ਹੈ। ਇਸ ਦੇ ਚਲਦੇ ਜਿਹੜੀ ਹੈ ਇਹ ਛਾਪੇਮਾਰੀ ਕੀਤੀ ਜਾ ਰਹੀ ਹੈ। ਜੀ
ਜੀ ਬਿਲਕੁਲ ਅਮਿਤ ਸੇਠੀ, ਜੇਕਰ ਦੇਖਿਆ ਜਾਵੇ ਤਾਂ ਆਮਦਨ ਤੋਂ ਵੱਧ ਜਾਇਦਾਦ ਮਾਮਲਿਆਂ ਦੇ ਵਿੱਚ ਹਿਮਾਚਲ 'ਚ ਵੀ, ਗੋਰਖਪੁਰ ਦੇ ਵਿੱਚ ਵੀ ਜਿਹੜੀ ਆ ਮਜੀਠੀਆ ਨੂੰ ਲੈ ਕੇ ਗਈ ਸੀ, ਤਾਂ ਹੁਣ ਲਗਾਤਾਰ ਪੰਜਾਬ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਕਿਤੇ ਨਾ ਕਿਤੇ ਕੋਈ ਹੋਰ ਇਦਾਂ ਦੇ ਇਨਪੁਟ ਮਿਲੇ ਹੈਗੇ ਆ ਜਿਸ ਤੋਂ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਮਜੀਠੀਆ ਦੀਆਂ ਜਿਹੜੀਆਂ ਨੇ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ?
ਬਿਲਕੁਲ, ਅਗਰ ਗੱਲ ਕੀਤੀ ਜਾਵੇ ਜ਼ਰੂਰ ਅਧਿਕਾਰੀਆਂ ਦੇ ਨਾਲ ਅਸੀਂ ਜਿਹੜਾ ਹੈ ਲਗਾਤਾਰ ਰਾਬਤਾ ਕਰ ਰਹੇ ਨੇ। ਹਾਲਾਂਕਿ ਇਨਪੁਟ ਜਿਹੜੀ ਹੈ ਅਧਿਕਾਰੀਆਂ ਕੋਲ ਨੇ, ਤੇ ਕਿਉਂਕਿ ਜਿਹੜਾ ਇਹ ਜਿਹੜਾ ਮਾਮਲਾ ਹੈ, ਇਸ ਮਾਮਲੇ ਤੇ ਕੋਈ ਵੀ ਅਧਿਕਾਰੀ ਹਾਲੇ ਸਾਫ਼ ਤੌਰ ਤੇ ਕੁਝ ਕਹਿਣ ਨੂੰ ਤਿਆਰ ਨਹੀਂ ਹੈ। ਸੋਰਸਿਸ ਦੇ ਹਵਾਲੇ ਤੋਂ ਕਵਰੇਜ ਮੈਂ ਕਿ ਬਿਲਕੁਲ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਹੋਰ ਵੀ ਪੁਖਤਾ ਜਿਹੜੀਆਂ ਨੇ ਇਨਪੁਟਸ ਪੁਲਿਸ ਕੋਲ ਹੈਗੀਆਂ, ਜਿਸ ਕਰਕੇ ਜਿਹੜਾ ਹੈ ਛਾਪੇਮਾਰੀ ਕੀਤੀ ਜਾ ਰਹੀ ਹੈ। ਉੱਥੇ ਹੀ ਜਿਸ ਤਰ੍ਹਾਂ ਹਿਮਾਚਲ ਜਿਹੜਾ ਹੈ ਮਜੀਠੀਆ ਨੂੰ ਲੈ ਕੇ ਜਾਇਆ ਗਿਆ, ਉਸ ਤੋਂ ਬਾਅਦ ਯੂਪੀ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਲੈ ਕੇ ਜਾਇਆ ਗਿਆ, ਤੇ ਬਿਲਕੁਲ ਉੱਥੇ ਵੀ ਜਿਹੜੇ ਨੇ ਕੁਝ ਇਸ ਤਰ੍ਹਾਂ ਦੀ ਚੀਜ਼ਾਂ ਉਹਨਾਂ ਨੂੰ ਪੁਲਿਸ ਨੂੰ ਜਿਹੜੀਆਂ ਨੇ, ਵਿਜੀਲੈਂਸ ਵਿਭਾਗ ਨੂੰ ਜਿਹੜੀਆਂ ਐਸੀ ਚੀਜ਼ਾਂ ਮਿਲੀਆਂ ਨੇ, ਜਿਹਦੇ ਵਿੱਚ ਜਿਹੜੀਆਂ ਨੇ ਸਾਫ਼ ਤੌਰ ਤੇ ਕਹਿ ਸਕਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਜੀਠੀਆ ਦੀਆਂ ਮੁਸ਼ਕਿਲਾਂ ਜਿਹੜੀਆਂ ਨੇ ਹੋ ਸਕਦਾ ਕਿ ਵਧਦੀਆਂ ਦਿਖਾਈ ਦੇਣ, ਕਿਉਂਕਿ ਲਗਾਤਾਰ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਜੀਠੀਆ ਜਿਹੜੇ ਨੇ ਜਦੋਂ ਪੁਲਿਸ ਰਿਮਾਂਡ ਤੇ ਵੀ ਸੀਗੇ ਤੇ ਉਹ ਜਿਹੜਾ ਹੈ ਪੁਲਿਸ ਨੂੰ ਜਿਹੜਾ ਹੈ ਪੂਰਾ ਜਿਹੜਾ ਹੈ ਸਹਿਯੋਗ ਨਹੀਂ ਕਰ ਰਹੇ। ਜੀ
ਜੀ ਅਬ ਜਿਸ ਤਰ੍ਹਾਂ ਗੱਲ ਕਰੀਏ ਕਿ ਉਹਨਾਂ ਦਾ ਇੱਕ ਹੁਣ ਜੋ ਖਬਰਾਂ ਦੇ ਵਿੱਚ ਚੱਲ ਰਿਹਾ ਕਿ ਜਿਸ ਤਰ੍ਹਾਂ ਡਰੱਗ ਤਸਕਰੀ ਦੇ ਵਿੱਚ ਵੀ ਉਹਨਾਂ ਦਾ ਵੱਡੀ ਜਿਹੜੀ ਸ਼ਮੂਲੀਅਤ ਜਿਹੜੀ ਦੱਸੀ ਜਾ ਰਹੀ ਹੈ, ਉਹਨਾਂ ਤੇ ਵੱਡੇ ਇਲਜ਼ਾਮ ਲੱਗ ਰਹੇ ਨੇ, ਤਾਂ ਇਸ ਮਾਮਲੇ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੇ ਪੁਲਿਸ ਨੂੰ ਕੁਝ ਇਨਪੁਟ ਹੱਥ ਲੱਗੇ ਨੇ ਜਾਂ ਫਿਰ ਕੁਝ ਜਾਣਕਾਰੀ ਹੈ ਵੀ ਜਿਹੜਾ ਉਹਨਾਂ ਦੇ ਅਦਾਲਤ ਦੇ ਵਿੱਚ ਪੇਸ਼ ਜਿਹੜਾ ਉਹ ਕੀਤਾ ਜਾ ਸਕੇ, ਤਾਂ ਇਸ ਤਰ੍ਹਾਂ ਦੀਆਂ ਕੋਈ ਖਬਰਾਂ ਜਾਂ ਫਿਰ ਕੋਈ ਅਹਿਮ ਜਾਣਕਾਰੀ?
ਮੈਂ ਬਿਲਕੁਲ ਦੱਸਣਾ ਚਾਹੂੰਗਾ ਕਿ ਅਗਰ ਡਰੱਗ ਤਸਕਰੀ ਦੀ ਗੱਲ ਕਰੀਏ, ਡਰੱਗਸ ਪੈਡਲਰਸ ਦੇ ਨਾਲ ਜਿਹੜੇ ਨੇ ਸੰਪਰਕ ਜਿਹੜੇ ਨੇ, ਅਗਰ ਉਹਦੀ ਗੱਲ ਕਰੀਏ ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਹਾਲਾਂਕਿ ਮਜੀਠੀਆ ਦੇ ਜਿਹੜੇ ਨੇ ਇਹ ਆਰੋਪ ਪਿਛਲੇ ਲੰਬੇ ਅਰਸੇ ਤੋਂ ਲੱਗ ਰਹੇ ਨੇ, ਤੇ ਸਰਕਾਰਾਂ ਜਿਹੜੀਆਂ ਮਰਜ਼ੀਆਂ ਸਨ, ਚਾਹੇ ਕਾਂਗਰਸ ਸੀਗੀ ਉਹ ਵੀ ਇਹ ਆਰੋਪ ਲਗਾਉਂਦੀ ਦਿਖ ਰਹੀ ਸੀ। ਹੁਣ ਅਗਰ ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰੀਏ, ਉਹ ਵੀ ਇਹੀ ਆਰੋਪ ਲਗਾ ਰਹੀ ਹੈ ਕਿ ਮਜੀਠੀਆ ਦੇ ਡਰੱਗਸ ਦੇ ਨਾਲ ਜਿਹੜੇ ਨੇ ਸਿੱਧੇ ਤਾਰ ਨੇ। ਹਾਲਾਂਕਿ ਇਹ ਪੂਰਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਜਦੋਂ ਕੋਈ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੁੰਦੀ ਹੈ ਉਸ ਤੇ ਸਾਫ਼ ਤੌਰ ਤੇ ਕੁਝ ਕਹਿਣਾ ਜਿਹੜਾ ਹੈ ਠੀਕ ਨਹੀਂ ਹੁੰਦਾ, ਤੇ ਸਾਫ਼ ਤੌਰ ਤੇ ਜਿਹੜਾ ਹੈ ਆਰੋਪ ਜਿਹੜੇ ਨੇ ਜ਼ਰੂਰ ਲੱਗ ਰਹੇ ਨੇ ਕਿ ਮਜੀਠੀਆ ਦਾ ਕਿਤੇ ਨਾ ਕਿਤੇ ਡਾਇਰੈਕਟ ਜਿਹੜਾ ਹੱਥ ਜਿਹੜਾ ਹੈ ਡਰੱਗਸ ਦੇ ਜਿਹੜੀ ਖੇਮ ਜਿਹੜੀ ਪੰਜਾਬ ਦੇ ਵਿੱਚ ਆਉਂਦੀ ਸੀਗੀ ਪਹਿਲਾਂ ਜਦੋਂ ਉਹ ਸੱਤਾ ਦੇ ਵਿੱਚ ਸੀਗੇ, ਤੇ ਉਸ ਟਾਈਮ ਉਹਨਾਂ ਦਾ ਹੱਥ ਜਿਹੜੇ ਹੈ ਉਹਦੇ ਆਰੋਪ ਲੱਗ ਰਹੇ ਨੇ। ਦੇਖਣਾ ਹੋਵੇਗਾ ਕਿ ਇਨਵੈਸਟੀਗੇਸ਼ਨ ਦੇ ਵਿੱਚ ਜਾਂ ਕੋਰਟ ਦੇ ਵਿੱਚ ਜਿਹੜਾ ਹੈ ਪੁਲਿਸ ਕੀ ਤੱਥ ਰੱਖਦੀ ਹੈ।
ਹਾਂ ਜੀ, ਮਜੀਠੀਆ ਦੇ ਧਿਰ ਵੱਲੋਂ ਜਿਹੜੀ ਹੈ ਅਦਾਲਤ ਦੇ ਵਿੱਚ ਜ਼ਮਾਨਤ ਲਈ ਅਰਜ਼ੀ ਦਾਖਲ ਕੀਤੀ ਗਈ ਹੈ, ਤਾਂ ਹੁਣ ਮਜੀਠੀਆ ਵੱਲੋਂ ਲਗਾਤਾਰ ਜਿਹੜੇ ਕਿ ਉਹ ਬਾਹਰ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਜੋ ਮੈਡਮ ਗਨੀਵ ਕੌਰ ਹੈ ਉਹ ਵੀ ਉਹਨਾਂ ਨੂੰ ਮਿਲ ਕੇ ਆਏ ਨੇ, ਤਾਂ ਜਿਸ ਤਰ੍ਹਾਂ ਬੈਰਕ ਬਦਲਣ ਨੂੰ ਲੈ ਕੇ ਵੀ ਜਿਹੜੀਆਂ ਨੇ ਜਿਹੜੀ ਵਕੀਲ ਵੱਲੋਂ ਪਟੀਸ਼ਨ ਪਾਈ ਗਈ ਸੀਗੀ, ਤਾਂ ਕਿਵੇਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ ਵੀ ਕਿਤੇ ਨਾ ਕਿਤੇ ਜਿਹੜੀ ਆ ਰਾਹਤ ਦੀ ਖਬਰ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੂੰ ਮਿਲ ਸਕਦੀ ਹੈ? ਜੀ
ਦੇਖੋ, ਕੋਈ ਵੀ ਵਿਅਕਤੀ ਅਗਰ ਜੇਲ੍ਹ ਦੇ ਵਿੱਚ ਜਦੋਂ ਬੰਦ ਹੁੰਦਾ ਤੇ ਬਿਲਕੁਲ ਉਹਦਾ ਉਹ ਚਾਹੇ ਪੋਲੀਟੀਕਲ ਬੰਦਾ ਹੈ ਚਾਹੇ ਉਹ ਨਾਨ ਪੋਲੀਟੀਕਲ ਬੰਦਾ ਹੈ, ਉਹ ਵਿਅਕਤੀ ਜਿਹੜਾ ਹੈ ਜ਼ਮਾਨਤ ਵਾਸਤੇ ਜਾ ਸਕਦਾ ਹੈ। ਹਰ ਵਿਅਕਤੀ ਦਾ ਇਹ ਅਧਿਕਾਰ ਹੈ ਕਿ ਆਪਣੀ ਜ਼ਮਾਨਤ ਲੈ ਸਕਦਾ ਹੈ।
ਹੂੰ
ਹਾਲਾਂਕਿ ਅਗਰ ਮਜੀਠੀਆ ਦੀ ਗੱਲ ਕਰੀਏ, ਜ਼ਰੂਰ ਹੱਥ ਪੈਰ ਜਿਹੜੇ ਹੈ ਪਰਿਵਾਰ ਵੀ ਮਾਰਦਾ ਦਿਖਾਈ ਦਿੰਦਾ ਕਿ ਘਰ ਦਾ ਜਿਹੜਾ ਜੀ ਹੈ ਉਹ ਵਾਪਸ ਆਵੇ, ਚਾਹੇ ਉਹਦੇ ਤਾਰ ਕਿਸੇ ਵੀ ਕੇਸ ਦੇ ਨਾਲ ਜੁੜੇ ਹੋਏ ਨੇ, ਤੇ ਬਿਲਕੁਲ ਜ਼ਰੂਰ ਹੱਥ ਪੈਰ ਜਿਹੜੇ ਮਾਰੇ ਜਾ ਰਹੇ ਨੇ। ਦੇਖਣਾ ਹੋਵੇਗਾ ਇਹ ਕੋਰਟ ਦਾ ਫੈਸਲਾ ਹੈ ਕਿ ਜ਼ਮਾਨਤ ਦੇਣੀ ਹੈ ਕਿ ਨਹੀਂ ਦੇਣੀ ਹੈ। ਉਸ ਤੋਂ ਬਾਅਦ ਅਗਰ ਗੱਲ ਕਰੀਏ ਕਿ ਬੈਰਿਕ ਜਿਹੜਾ ਹੈ ਚੇਂਜ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਇੱਕ ਵੱਡਾ ਚਿਹਰਾ ਜਿਹੜੇ ਨੇ ਮਜੀਠੀਆ ਨੇ, ਮੰਤਰੀ ਵੀ ਜਿਸ ਤਰ੍ਹਾਂ ਰਹਿ ਚੁੱਕੇ ਨੇ, ਤੇ ਇਸੀ ਚੱਕਰ ਇਸੀ ਦੇ ਚੱਲਦੇ ਜਿਹੜਾ ਹੈ ਸਾਫ਼ ਤੌਰ ਤੇ ਉਹ ਬਾਰ-ਬਾਰ ਅਪੀਲ ਕਰ ਰਹੇ ਕਿ ਉਹਨਾਂ ਨੂੰ ਬੈਰਿਕ ਜਿਹੜਾ ਹੈ ਚੇਂਜ ਕੀਤਾ ਜਾਵੇ।
ਠੀਕ ਹੈ ਜੀ, ਠੀਕ ਹੈ ਜੀ,
ਹਾਲਾਂਕਿ ਕੋਰਟ ਵੱਲੋਂ ਵੀ ਕਿਤੇ ਨਾ ਕਿਤੇ ਨਿਰਾਸ਼ਾ ਮਿਲੀ ਹੈ। ਜੀ।
ਠੀਕ ਹੈ ਜੀ, ਬਹੁਤ ਬਹੁਤ ਵਧੇਰੇ ਜਾਣਕਾਰੀ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ। ਤਾਂ ਅੱਜ ਵਕੀਲ ਅਰਸ਼ਦੀਪ ਕਲੇਰ ਵੀ ਪਹੁੰਚ ਚੁੱਕੇ ਨੇ, ਤਾਂ ਵਿਕਰਮ ਮਜੀਠੀਆ ਦੇ ਰਿਹਾਇਸ਼ੀ ਘਰ ਦੇ ਉੱਤੇ ਵਿਜੀਲੈਂਸ ਦੀ ਰੇਡ ਕੀਤੀ ਗਈ ਹੈ।